ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਸਾਡੀ ਟੀਮ ਪਹੁੰਚੀ ਹੈ ਪਿੰਡ ਰਣਸੀਂਹ ਕਲਾਂ ਵਿਖੇ। ਪਿੰਡ ਦੀ ਐਂਟਰੀ ਤੋਂ ਤੁਸੀਂ ਅੰਦਾਜ਼ਾ ਲਗਾ ਲਿਆ ਹੋਵੇਗਾ ਕਿ ਇਹ ਪਿੰਡ ਕਿੰਨਾ ਖੂਬਸੂਰਤ ਹੋਵੇਗਾ। ਤੇ ਆਓ ਦੇਖਦੇ ਹਾਂ ਇਹ ਪਿੰਡ ਤੇ ਕਰਦੇ ਹਾਂ ਗੱਲਬਾਤ ਇਸ ਦੇ ਪਿਛੋਕੜ ਬਾਰੇ। ਅੱਜ ਤੁਹਾਨੂੰ ਦਿਖਾਵਾਂਗੇ ਰਣਸੀਂਹ ਕਲਾਂ ਦੇ ਵਿਕਾਸ ਦੀ ਉਡਾਰੀ। ਪਿੰਡ ਰਣਸੀਂਹ ਕਲਾਂ ਜ਼ਿਲ੍ਹਾ ਮੋਗਾ, ਤਹਿਸੀਲ ਅਤੇ ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲਾ ਦਾ ਬਹੁਤ ਖੂਬਸੂਰਤ ਪਿੰਡ ਹੈ। ਇਹ ਪਿੰਡ ਦੀ ਆਬਾਦੀ 3200 ਹੈ ਤੇ 1700 ਏਕੜ ਇਸ ਦਾ ਰਕਬਾ ਹੈ। ਇਸ ਪਿੰਡ ਦੀਆਂ ਤਿੰਨ ਪੱਤੀਆਂ ਹਨ, ਜਿਨ੍ਹਾਂ ਵਿੱਚ ਨਿੱਕਾ ਪੱਤੀ, ਲੰਗਾ ਪੱਤੀ ਅਤੇ ਪਿੰਡ ਪੱਤੀ ਹੈ। ਰਣਸੀਂਹ ਕਲਾਂ ਦੇ ਆਸੇ-ਪਾਸੇ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਨੰਗਲ, ਧੂਰਕੋਟ ਰਣਸੀਂਹ, ਲੋਹਾਰਾ ਅਤੇ ਨਿਹਾਲ ਸਿੰਘ ਵਾਲਾ ਲੱਗਦੇ ਹਨ। ਇਸ ਦੀ ਮੋਗਾ ਤੋਂ ਦੂਰੀ 34 ਕਿਲੋਮੀਟਰ, ਬਾਘਾ ਪੁਰਾਣਾ ਤੋਂ 22 ਕਿਲੋਮੀਟਰ, ਨਿਹਾਲ ਸਿੰਘ ਵਾਲਾ ਤੋਂ 2.5 ਕਿਲੋਮੀਟਰ ਅਤੇ ਬਰਨਾਲਾ ਤੋਂ 43 ਕਿਲੋਮੀਟਰ ਦੀ ਦੂਰੀ ਤੇ ਰਣਸੀਂਹ ਕਲਾਂ ਵਸਿਆ ਹੋਇਆ ਹੈ। ਇਹ ਬਹੁਤ ਪੁਰਾਣਾ ਪਿੰਡ ਹੈ। ਧੂਰਕੋਟ ਰਣਸੀਂਹ, ਬੌਡੇ, ਨਿਹਾਲ ਸਿੰਘ ਵਾਲਾ ਅਤੇ ਮਦੇਹ ਇਸੇ ਪਿੰਡ ਵਿੱਚੋਂ ਹੀ ਵਸੇ ਹਨ। ਇਸ ਪਿੰਡ ਵਿੱਚ ਜੱਟ ਸਿੱਖ, ਮਜ਼੍ਹਬੀ ਸਿੱਖ, ਨਾਈ ਸਿੱਖ, ਝੌਰ ਸਿੱਖ, ਦਰਜੀ ਸਿੱਖ, ਪਰਜਾਪਤ ਸਿੱਖ, ਮਰਾਸੀ ਅਤੇ ਹਿੰਦੂ ਬਰਾਦਰੀ ਦੇ ਲੋਕ ਵਸਦੇ ਹਨ। ਲੋਕਾਂ ਦਾ ਆਪਸੀ ਇਤਫਾਕ ਤਾਂ ਪਿੰਡ ਨੂੰ ਦੇਖ ਕੇ ਹੀ ਨਜ਼ਰ ਆਉਂਦਾ ਹੈ। ਪਿੰਡ ਵਿੱਚ ਬੱਚਿਆਂ ਦੀ ਪੜ੍ਹਾਈ ਲਈ ਦੋ ਸਕੂਲ ਹਨ, ਪਸ਼ੂ ਹਸਪਤਾਲ, ਕਿਸਾਨਾਂ ਦੇ ਲਈ ਕੋਆਪਰੇਟਿਵ ਸੁਸਾਇਟੀ ਅਤੇ ਚਾਰ ਗੁਰਦੁਆਰਾ ਸਾਹਿਬ ਹਨ। ਸਾਰੇ ਪਿੰਡ ਵਾਸੀਆਂ ਦਾ ਗੁਰੂ ਘਰ ਦੇ ਵਿੱਚ ਅਥਾਹ ਵਿਸ਼ਵਾਸ ਹੈ। ਪਿੰਡ ਵਿੱਚ ਨੌਜਵਾਨਾਂ ਲਈ ਜਿਮ ਹੈ। ਇਸ ਤੋਂ ਇਲਾਵਾ ਮਹਾਰਾਜਾ ਰਣਜੀਤ ਸਿੰਘ ਲਾਇਬ੍ਰੇਰੀ ਹੈ। ਪਿੰਡ ਰਣਸੀਂਹ ਕਲਾਂ ਦੇ ਵਿੱਚ ਜਸਵੀਰ ਸਿੰਘ ਕੋਨੀ ਬਹੁਤ ਖੂਬਸੂਰਤ ਪਾਰਕ ਬਣਿਆ ਹੋਇਆ ਹੈ। ਪਾਰਕ ਦੇ ਵਿੱਚ ਸੈਰ ਕਰਨ ਅਤੇ ਬੱਚਿਆਂ ਦੇ ਲਈ ਝੂਲੇ ਵਗੈਰਾ ਬਹੁਤ ਵਧੀਆ ਬਣੇ ਹੋਏ ਹਨ। ਕੂੜੇ ਨੂੰ ਸਾਂਭਣ ਲਈ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਹੈ ਅਤੇ ਇਸ ਦੇ ਉੱਪਰ ਲਿਖੇ ਗਏ ਸ਼ਬਦ ਲੋਕਾਂ ਨੂੰ ਸਫਾਈ ਦੇ ਲਈ ਪ੍ਰੇਰਿਤ ਕਰਦੇ ਹਨ ਕਿ ਕੂੜਾ ਲੈ ਕੇ ਆਓ ਅਤੇ ਇਨਾਮ ਪਾਓ। ਇਸ ਤੋਂ ਇਲਾਵਾ ਛੱਪੜ ਨੂੰ ਪੱਕਾ ਕਰਕੇ ਝੀਲ ਦੀ ਤਰ੍ਹਾਂ ਬਣਾਇਆ ਹੋਇਆ ਹੈ, ਜਿਸ ਦਾ ਨਜ਼ਾਰਾ ਦੇਖਣ ਯੋਗ ਹੈ ਅਤੇ ਪਿੰਡ ਵਾਸੀਆਂ ਨੇ ਪੁਰਾਣੇ ਖੂਹ ਨੂੰ ਵੀ ਵਿਰਾਸਤ ਦੇ ਤੌਰ ਤੇ ਸਾਂਭਿਆ ਹੋਇਆ ਹੈ। ਇਸ ਤੋਂ ਇਲਾਵਾ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਇਹ ਇੱਕ ਦੂਸਰਾ ਪਾਰਕ ਹੈ, ਜੋ ਜੈਤੋ ਮੋਰਚੇ ਦੇ ਸਿੰਘਾਂ ਨੂੰ ਸਮਰਪਿਤ ਇੱਕ ਝੀਲ ਦੀ ਤਰ੍ਹਾਂ ਬਣਾਇਆ ਹੋਇਆ ਹੈ।
ਪਿੰਡ ਰਣਸੀਂਹ ਕਲਾਂ ਦੇ ਨੌਜਵਾਨ ਸਰਪੰਚ ਪ੍ਰੀਤ ਇੰਦਰਪਾਲ ਸਿੰਘ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਤਕਰੀਬਨ 7-8 ਸਾਲ ਪਹਿਲਾਂ ਪਿੰਡ ਨੂੰ ਖੂਬਸੂਰਤ ਬਣਾਉਣ ਦਾ ਇੱਕ ਸੁਪਨਾ ਦੇਖਿਆ ਗਿਆ, ਜਿਸ ਵਿੱਚ ਪਿੰਡ ਵਾਸੀਆਂ ਨੇ ਬਹੁਤ ਯੋਗਦਾਨ ਦਿੱਤਾ, ਜਿਸ ਕਰਕੇ ਜੋ ਅੱਜ ਨਜ਼ਰ ਆਇਆ ਇਹ ਸਭ ਪਿੰਡ ਵਾਸੀਆਂ ਦੀ ਬਦੌਲਤ ਹੀ ਸੰਭਵ ਹੋ ਸਕਿਆ। 2013 ਦੇ ਵਿੱਚ ਵੋਟਾਂ ਪਾ ਕੇ ਸਰਪੰਚ ਪ੍ਰੀਤ ਇੰਦਰਪਾਲ ਸਿੰਘ ਨੂੰ ਪਿੰਡ ਦੀ ਜ਼ਿੰਮੇਵਾਰੀ ਦਿੱਤੀ ਗਈ ਤੇ 2018 ਦੀਆਂ ਚੋਣਾਂ ਵਿੱਚ ਸਰਬਸੰਮਤੀ ਨਾਲ ਹੀ ਉਹਨਾਂ ਨੂੰ ਦੁਬਾਰਾ ਸਰਪੰਚ ਚੁਣਿਆ ਗਿਆ। ਸਰਪੰਚ ਸਾਹਿਬ ਦੱਸਦੇ ਹਨ ਕਿ ਹੁਣ ਤੱਕ ਪਿੰਡ ਨੂੰ ਕੁੱਲ 5 ਅਵਾਰਡ ਮਿਲ ਚੁੱਕੇ ਹਨ, ਜਿਨ੍ਹਾਂ ਵਿੱਚ ਰਾਸ਼ਟਰਪਤੀ ਅਵਾਰਡ, ਪ੍ਰਧਾਨ ਮੰਤਰੀ ਅਵਾਰਡ, ਪੰਜਾਬ ਦੇ ਪੰਚਾਇਤ ਮੰਤਰੀ ਵੱਲੋਂ ਅਵਾਰਡ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਤੇ ਜਲ ਸਰੋਤ ਵਿਭਾਗ ਵੱਲੋਂ ਪਿੰਡ ਨੂੰ ਅਵਾਰਡ ਦੇ ਕੇ ਨਵਾਜਿਆ ਜਾ ਚੁੱਕਾ ਹੈ। ਸਰਪੰਚ ਸਾਹਿਬ ਦੱਸਦੇ ਹਨ ਕਿ ਸਾਡਾ ਹਾਲੇ ਇਹ ਮਿਸ਼ਨ ਪੂਰਾ ਨਹੀਂ ਹੋਇਆ, ਬਲਕਿ ਆਉਣ ਵਾਲੇ ਸਮੇਂ ਵਿੱਚ ਬਾਕੀ ਰਹਿੰਦੇ ਕੰਮ ਕਰਕੇ ਰਣਸੀਂਹ ਕਲਾਂ ਨੂੰ ਦੁਨੀਆ ਭਰ ਦੇ ਵਿੱਚ ਇੱਕ ਵੱਖਰੀ ਪਛਾਣ ਦੇ ਤੌਰ ਤੇ ਸਥਾਪਿਤ ਕਰਨਾ ਉਹਨਾਂ ਦਾ ਸੁਪਨਾ ਹੈ, ਜੋ ਕਿ ਹਕੀਕਤ ਹੁੰਦਾ ਨਜ਼ਰ ਆ ਰਿਹਾ ਹੈ। ਬਾਕੀ ਪਿੰਡ ਦੇ ਹਰ ਕੋਨੇ ਤੇ ਲੱਗਿਆ ਰਣਸੀਂਹ ਕਲਾਂ ਸਾਡਾ ਮਾਣ ਹੈ ਦਾ ਬੋਰਡ ਪਿੰਡ ਵਾਸੀਆਂ ਦਾ ਆਪਣੇ ਪਿੰਡ ਪ੍ਰਤੀ ਪਿਆਰ ਦਾ ਪ੍ਰਤੀਕ ਨਜ਼ਰ ਆਉਂਦਾ ਹੈ। ਦੋਸਤੋ, ਇਹ ਸੀ ਖੂਬਸੂਰਤ ਜਿਹੇ ਪਿੰਡ ਰਣਸੀਂਹ ਕਲਾਂ ਦੀ ਵੀਡੀਓ। ਤੁਹਾਨੂੰ ਇਹ ਪਿੰਡ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਦੋਸਤਾਂ ਦੇ ਨਾਲ ਸ਼ੇਅਰ ਲਾਜ਼ਮੀ ਕਰਿਓ ਤਾਂ ਕਿ ਵੱਧ ਤੋਂ ਵੱਧ ਲੋਕ ਇਸ ਖੂਬਸੂਰਤ ਪਿੰਡ ਨੂੰ ਦੇਖ ਸਕਣ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ ਅਤੇ Kulwinder Sandhu Facebook ਅਤੇ Instagram ਤੇ ਸਾਨੂੰ ਫੋਲੋ ਜ਼ਰੂਰ ਕਰੋ। ਧੰਨਵਾਦ।